ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੇਂ ਕਿਲੇ ਦੇ ਵਿੱਚ। ਨਵੇਂ ਕਿਲੇ ਪਿੰਡ ਨੂੰ ਮਿੱਤਰੋ ਕਿਲਾ ਨਾਮ ਵੀ ਕਹਿ ਦਿੰਦੇ ਆ, ਪਰ ਨਵਾਂ ਕਿਲਾ ਪਿੰਡ ਦੇ ਤੌਰ ਤੇ ਜਾਣਿਆ ਜਾਂਦਾ। ਫਰੀਦਕੋਟ ਜ਼ਿਲ੍ਹੇ ਦੇ ਪਰਛਾਵੇਂ ਦਾ ਇਹ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਕਾਫੀ ਗਿਣਤੀ ਦੇ ਵਿੱਚ ਜਾਨਵਰਾਂ ਨੂੰ ਨਿਗਾਹ ਮਰਾਦੀ ਦੀਪ ਸਿਆ ਕੇਰਾਂ ਦੀ ਮੱਛਰਦਾਨੀਆਂ ਦੇ ਪ੍ਰਬੰਧ ਪਾਈ ਉਹਨਾਂ ਨੇ ਐਨ ਪੂਰੇ ਠੋਕ ਕੇ ਕੀਤੇ ਹੋਏ ਆ, ਕਿਉਂਕਿ ਆਪਾਂ ਤਾਂ ਰਾਤ ਨੂੰ ਲਾ ਕੇ ਛੱਡ ਕੇ ਏਸੀ ਤੇ ਢੋ ਕੇ ਬੂਹਾ ਸੌਂ ਜਾਂਦੇ ਆ, ਪਰ ਇਹਨਾਂ ਕਰਮਾਂ ਵਾਲਿਆਂ ਦਾ ਹੱਲ ਸਭ ਤੋਂ ਪਹਿਲਾਂ ਕਰਨਾ ਜ਼ਰੂਰੀ ਆ। ਇਸ ਰੁੱਤ ਦੇ ਵਿੱਚ, ਇਸ ਸਮੇਂ ਦੇ ਵਿੱਚ ਜੇਕਰ ਪਸ਼ੂ ਪਰੇਸ਼ਾਨ ਆ ਤਾਂ ਮਿੱਤਰੋ ਦੋ ਚੀਜ਼ਾਂ ਤੋਂ ਪਰੇਸ਼ਾਨ ਆ, ਇੱਕ ਮੱਖ ਤੋਂ ਤੇ ਦੂਜਾ ਮੱਛਰ ਤੋਂ। ਜਿਹੜੇ ਬੰਦੇ ਨੇ ਇਹਨਾਂ ਤੋਂ ਬਚਾ ਲਏ ਉਹ ਦੋ ਦੋ ਕਿਲੋ ਦੁੱਧ ਵਧਾ ਜੂਗਾ ਪਸ਼ੂ ਦਾ ਮਿੱਤਰੋ। ਅੱਜ ਇੱਕ ਤੁਹਾਨੂੰ ਮਿੱਤਰੋ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਮੈਂਹ ਤਾਜੀ ਸੂਈ, ਬਿਲਕੁਲ ਮੰਨ ਲਓ ਕਿ ਘੰਟੇ ਹੀ ਹੋਏ ਆ ਹਜੇ ਸੂਈ ਨੂੰ, ਚੰਗੇ ਦੁੱਧ ਦੀ ਮਾਲਕਣ। ਜਿਹੜੇ ਭਰਾ ਸੂਈ ਸਵਾਈ ਮੈਂਹ ਦੇ ਭਾਲ ਦੇ ਵਿੱਚ ਆ, ਆ ਜਾਓ ਫਿਰ ਨਵੇਂ ਕਿਲੇ ਪਿੰਡ ਦੇ ਵਿੱਚ ਬਾਈ ਦੇ ਕੋਲੇ ਮੈਂਹ ਖੜੀ ਆ, ਘਰੇਲੂ ਪਰਿਵਾਰ ਦੇ ਘਰੇ। ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੱਡੇ ਬਾਈ?
ਬਈ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਈ, ਕਿਰਪਾ ਬਸ ਵਾਹਿਗੁਰੂ ਦੀ, ਸ਼ੁਕਰ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਰੱਬ ਦਾ, ਕਿਰਪਾ। ਥੋੜਾ ਜਿਹਾ ਮੈਂ ਉਪਰਾ ਕਰਦੀ ਆ ਮਿੱਤਰੋ, ਇਸ ਕਰਕੇ ਤੁਹਾਨੂੰ ਵਿਖਾ ਕੇ ਰੂਹ ਨਾਲ ਹੀ ਜਾਵਾਂਗੇ, ਟੈਨਸ਼ਨ ਫਰੀ ਹੋ ਜਿਓ। ਅੱਛਾ ਬਾਈ, ਨਾਮ ਦੱਸ ਦਈਏ ਕਿਹੜਾ ਦੀ?
ਹਾਂਜੀ, ਬਲਜਿੰਦਰ ਸਿੰਘ ਬਈ।
ਬਲਜਿੰਦਰ ਸਿੰਘ। ਬਲਜਿੰਦਰ ਬਾਈ, ਘਰ ਆ ਗਿਆ ਆਪਣਾ ਬਾਹਰ ਹਨਾ,
ਹਾਂ, ਬਜਾ- ਬਜਾਜ ਕਿਰਾਨਾ ਸਟੋਰ ਆ, ਉੱਥੋਂ ਰਸਤਾ ਆਉਂਦਾ, ਰਸਤਾ ਆਉਂਦਾ ਆਪਾਂ ਨੂੰ ਉੱਥੋਂ ਬਾਹਰ ਖੇਤਾਂ 'ਚ ਹੀ ਆ ਗਿਆ।
ਬਜਾਜ ਕਰਿਆਨਾ ਸਟੋਰ ਹੁੰਦੇ ਬਿਲਕੁਲ। ਬਸ ਠੀਕ ਆ ਬਾਈ। ਅੱਛਾ ਬਲਜਿੰਦਰ ਬਾਈ, ਮੈਂਹ ਵੇਚਣੀ ਆ ਜਿਹੜੀ ਵੀਰੇ, ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਬਈ, ਸੂਈ ਅੱਜ ਹੀ ਸੂਈ ਆ।
ਤੂੰ ਜੇ ਸੂਈ ਅੱਜ ਹਨਾ, ਕਦੋਂ ਕੁ ਸੂਪੀ ਸੀ ਇਹ ਬਾਈ?
ਇਹ ਦਸ ਕੁ ਵਜੇ ਸੂਪੀ ਸੀ।
ਠੀਕ ਹੈ, ਜੇਰ ਜੂਰ ਪਾਤੀ ਇਹਦੇ ਆਪਣੀ ਮੋਬਾਈਲ ਦੇ ਵਿੱਚ ਵੀਡੀਓ ਬਣੀ ਹਨਾ।
ਹਾਂ ਜੇ ਡਨ ਜੀ। ਹਾਂ, ਵੀਡੀਓ ਹੈਗੀ ਆਪਣੇ ਕੋਲੇ, ਕੱਟਾ ਦੇ ਗਈ ਜੀ।
ਠੀਕ ਹੈ, ਕੱਟਾ ਦੇਗੀ ਬਾਈ ਇਹ? ਠੀਕ ਹੈ ਬਾਈ, ਠੀਕ ਹੈ ਬਾਈ, ਓਕੇ ਵੀਰੇ। ਅੱਛਾ ਇੱਕ ਗੱਲ ਹੋਰ ਆ ਬਾਈ, ਕੱਟਾ ਚੰਗੇ ਟੀਕੇ ਟੂਕੇ ਤਾਂ ਲੱਗਦਾ ਕਿਸੇ ਦਾ ਹਨਾ?
ਹਾਂਜੀ, ਹਾਂ ਚੰਗੇ ਆ, ਮਤਲਬ ਉਹ ਆਪਣੇ ਕੋਲ ਰਿਕਾਰਡ ਹੈਗਾ ਸਾਰਾ ਪ੍ਰੋਪਰ ਸਾਂਭਿਆ, ਕੋਈ ਗੱਲ ਨਹੀਂ।
ਬਸ ਠੀਕ ਹੈ ਵੀਰੇ। ਅੱਛਾ ਕਿੰਨਾ ਦੁੱਧ ਬਲਜਿੰਦਰ ਬਾਈ ਆਪਾਂ ਦੂਜੇ ਸੂਏ ਝੋਲਿਆ ਸੀ ਇਹਦੇ ਥੱਲੇ?
ਤੇਰਾਂ ਕਿਲੋ ਵਿੱਚ ਹੋਇਆ ਦੂਜੇ ਸੂਏ ਦਾ।
ਐਨ ਕੰਡੇ ਵਾਲਾ।
ਹਾਂ, ਕੰਡੇ ਵਾਲਾ ਕਹਿਣ ਨੂੰ ਆਪਾਂ।
ਅੱਗੇ ਵੀ ਇੱਕ ਮੈਂ ਵੇਚੀ ਸੀ ਤੇਰੀ, ਉਹਦਾ ਵੀ ਲਾਂਭਾ ਨਹੀਂ ਆਇਆ, ਬਹੁਤ ਖਰੀ ਨਿਕਲੀ ਸੀ ਮੈਂ।
ਹਾਂ, ਬਹੁਤ ਵਧੀਆ ਨਿਕਲੀ।
ਫਿਰ ਇਹ ਕੱਟੀਆਂ ਕੁੱਟੀਆਂ ਤਿਆਰ ਕਰਦਾ ਘਰੇ ਬਲਜਿੰਦਰ ਬਾਈ?
ਘਰ ਦੇ ਹਾਂ, ਕੱਟੀਆਂ ਨਾਲ ਤਿਆਰ ਹੋਈ ਜਾਂਦੀਆਂ ਬਾ।
ਹੁਣ ਫਿਰ ਗਾਵਾਂ ਵਾਲੇ ਪਾਸੇ ਫੋਕਸ ਵੱਧ ਕਰਤਾ ਨਾਲ।
ਥੋੜਾ ਜਿਹਾ ਹਾਂ ਉਧਰ ਰੁਚੀ ਵੱਧ ਗਾਂ ਵਾਲੇ ਪਾਸੇ।
ਨਹੀਂ ਨਹੀਂ ਚੱਲ ਬਈ, ਮਿਹਨਤ ਦਾ ਕੀ ਡਰ ਆ, ਦੁੱਧ ਪੈਣਾ ਚਾਹੀਦਾ ਯਾਰ, ਆਪਣੀ ਤਾਂ ਹੱਡੀ ਇਹ ਆ ਭਰਾਵਾ।
ਹਾਂ ਨਹੀਂ, ਆਪਣੇ ਤਿੰਨ ਸੂਈਆਂ ਵੀਆਂ ਸੱਜਰ ਅੱਗੇ।
ਹਾਂ, ਵਿਹਲਿਆਂ ਨੇ ਵੀ ਕੀ ਕਰਨਾ ਬਈ, ਚਾਰ ਪੰਜ ਜਣੇ ਬਣ ਜਾਂਦੇ ਆ।
ਹਾਂ ਸਹੀ ਗੱਲ ਆ।
ਹੂੰ। ਅੱਛਾ ਬਲਜਿੰਦਰ ਬਾਈ, ਚੋਣ ਚਾਣ ਕਿਵੇਂ ਨੇ ਬਾਈ?
ਇੱਕ ਨੰਬਰ ਹੈ ਜਮਾ ਪੋਲੀ ਚਵਾਈ ਚ, ਜਿਵੇਂ ਮਰਜ਼ੀ ਜਵਾਕ ਨੂੰ ਬਹਾ ਦੇ ਜੇ ਭਾਵੇਂ ਕੋਈ ਮਰਜ਼ੀ ਬਈ, ਜਮਾ ਪੋਲੀ ਆ, ਨਹੀਂ ਕਰਦੀ ਜਮਾ ਨਹੀਂ ਕੋਈ ਚੋਈ ਜਾਵੇ।
ਠੀਕ ਹੈ, ਕੋਈ ਬੁੜੀ ਭੈਣ ਭਰਾ ਕਈ ਵਾਰੀ ਮਾਤਾ ਭੈਣ ਨੇ ਚੋਣੀ ਹੁੰਦੀ ਓਕੇ ਜਾਂ ਠੀਕ ਹੈ, ਤੇ ਹੱਥ ਹੁੱਥ ਦਾ ਤਾਂ ਨਹੀਂ ਕਰਦੀ ਬਈ ਕੋਈ ਚੋਈ ਵੀ?
ਅਸੀਂ ਜਿਹਦੇ ਸੂਤ ਆਏ ਚੋ ਲੈਂਦੇ ਹੁੰਦੇ ਵਾ।
ਮੰਨ ਲਓ ਕਹਿਣ ਤੋਂ ਭਾਵ ਬਲਜਿੰਦਰ ਮੇਰੀ ਗੱਲ ਪੁੱਛਣ ਦਾ ਮਤਲਬ ਇਹ ਆ ਵੀ ਕੋਈ ਲਾਂਭਾ ਤਾਂ ਨਹੀਂ ਹੈਗਾ ਯਾਰ?
ਨਹੀਂ ਨਹੀਂ, ਨਾ ਨਾ, ਲਾਂਭੇ ਵਾਲੇ ਇੱਕ ਪਰਸੈਂਟ ਵੀ ਨਹੀਂ ਬਈ ਉਹਦਾ।
ਹਾਂ ਵੀ ਉਹੋ ਜਿਹਾ ਹੋਵੇ ਦਸ ਹਜ਼ਾਰ ਘੱਟ ਵਿਕ ਜੂ, ਦੱਸ ਕੇ ਦੇ ਦੋ ਯਾਰ ਹਨਾ।
ਨਹੀਂ ਨਹੀਂ, ਆਪਾਂ ਜੀ ਨਹੀਂ ਗਲਤ ਪਸ਼ੂ ਵੇਚਣ ਨੂੰ ਨਹੀਂ ਜੀ ਕਰਦਾ ਜਮਾਂ ਹੀ, ਝੂਠ ਤਾਂ ਮਾਰਨਾ ਹੀ ਨਹੀਂਗਾ।
ਨਹੀਂ ਸਹੀ ਗੱਲ ਆ ਬਈ। ਹਾਂ ਬਲਜਿੰਦਰ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ?
ਲੈਣ ਦੇਣ ਜਾਂ ਬਈ ਆਪਾਂ ਇੱਕ ਤੀਹ ਦੇ।
ਇੱਕ ਤੀਹ ਦੀ ਮਾਨਤਾ ਥੋੜਾ ਬਹੁਤਾ ਤਾਂ ਕਰ।
ਹਾਂ, ਉਹ ਅਗਲਾ ਆਈ ਗਏ ਤਾਂ ਕਰਨਾ ਹੀ ਪੈਂਦਾ, ਉਹ ਤਾਂ ਕਰਾਂਗੇ ਮਾਨ ਤਾਨ ਤਾਂ ਬਈ।
ਹਾਂ ਠੀਕ ਹੈ ਬਈ, ਤੋਰਦੀ ਬਾਈ, ਖੋਲਦੀ ਇਹਨੂੰ ਮਾੜਾ ਜਿਹਾ।
ਹਾਂ,
ਲੈ ਵੀ ਮਿੱਤਰੋ, ਤੁਰਦੀ ਵੀ ਤੁਹਾਨੂੰ ਵਿਖਾ ਦੇਣਾ, ਤਾਜੀ ਸੂਈ ਆ।
ਲਾਂਭਾ ਨਹੀਂ ਕਿਸੇ ਗੱਲੋਂ ਵੀ ਆਉਂਦਾ, ਠੰਡੀ ਸੀਲ ਵੀ ਆ, ਵਧੀਆ ਐਂਡ ਤੱਕ ਮਿਲਦੀ ਆ, ਚਵਾਈ ਚ ਵੀ ਪੋਲੀ ਆ, ਕੋਈ ਇਹ ਨਹੀਂ।
ਹਾਂ ਬਸ ਠੀਕ ਹੈ, ਇਹ ਚੀਜ਼ਾਂ ਹੀ ਹੁੰਦੀਆਂ ਮੈਂਹ ਦੇ ਵਿੱਚ ਯਾਰ ਹੋਰ ਹਨਾ।
ਹਾਂ ਸਹੀ ਗੱਲ ਆ।
ਦੁੱਧ ਤਾਂ ਐ ਹੁੰਦਾ ਬਲਜਿੰਦਰ ਬਾਈ, ਜੇ ਕੋਈ ਪਾਵਾਂਗੇ ਨਾ ਫਿਰ ਤਾਂ ਕੀ ਦੇਣਾ ਇਹਨੇ ਹਨਾ।
ਹਾਂ ਸਹੀ ਗੱਲ ਆ ਜੀ।
ਉਹ ਮੈਂ ਕੀ ਚੌੜੀ ਚੂੜੀ ਉੱਚੀ ਲੰਮੀ ਵੀ ਹੁਣ ਤਾਂ ਸੂਈ ਕਰਕੇ ਥੋੜੀ ਜਿਹੀ ਹਾਂ ਜਾਪੇ ਜਸਕਰ ਬਾਈ ਜ਼ੋਰ ਜ਼ਾਰ ਲੱਗਿਆ ਪਸ਼ੂ ਦਾ ਹਨਾ, ਦਰਦਾਂ ਨਾਲ ਭੰਨਿਆ ਹੁੰਦਾ।
ਥੋੜੀ ਜਾਪਾ ਜਿਹਾ ਮੰਨ ਜਾਂਦਾ ਪਸ਼ੂ। ਹਾਂ ਸਹੀ ਗੱਲ ਆ। ਹਾਂ ਹਾਂ
ਹੂੰ ਨਹੀਂ ਠੀਕ ਆ ਬਾਈ, ਵੜਦੀ ਬ- ਬੱਚੇ ਬੁੱਚੇ ਦੇ ਓਕੇ ਆ ਹਨਾ? ਬਾਕੀ ਨੀਲੀ 'ਚ ਸੌ ਹੀ ਪੈਂਦੀ ਆ ਯਾਰ, ਅੱਖਾਂ ਉੱਖਾਂ 'ਚ ਜਵਾਬ ਹੈਗੇ ਆ ਮੈਂ ਉਹਦੇ ਹੈ
ਹਾਂ ਹਾਂ, ਨਹੀਂ ਨਹੀਂ, ਓਕੇ। ਹਾਂ, ਬੱਚੇ ਨੂੰ ਵੀ ਰਜਾਇਆ ਚੋਇਆ ਵੀ ਹੈ।
ਚੋਇਆ ਵੀ ਹੋਇਆ। ਅੱਛਾ ਬਲਜਿੰਦਰ ਭਾਈ, ਨੰਬਰ ਦਈ ਕਿਰਾ ਦੀ।
ਹਾਂ, ਨਹੀਂ ਨਹੀਂ। ਚੁਰਾਨਵੇਂ ਛੇ ਉਨਤਾਲੀ ਸਤਾਨਵੇਂ ਤਿੰਨ ਸੌ ਪੈਂਤੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਉਨਤਾਲੀ ਸਤਾਨਵੇਂ ਤਿੰਨ ਸੌ ਪੈਂਤੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਗੱਲਬਾਤ ਮਿੱਤਰੋ। ਤਾਜੀ ਸੂਈ ਸਵਾਈ ਮੈਂ ਆ, ਕੱਟਾ ਮਗਰ ਆ, ਨੀਲੀ ਰਾਵੀ 'ਚ ਪੈਂਦੀ ਆ, ਤੇਰਾਂ ਕਿਲੋ ਦੁੱਧ ਦੂਜੇ ਸੂਏ ਦਿੱਤਾ ਹੋਇਆ, ਤੀਜਾ ਸੂਆ ਸੂਈ ਆ। ਖੜੀ ਕਿੱਥੇ ਆ? ਨਵੇਂ ਕਿਲੇ ਪਿੰਡ ਦੇ ਵਿੱਚ ਬਲਜਿੰਦਰ ਵੀਰ ਦੇ ਕੋਲੇ। ਤੇ ਕਰਿਆਨਾ ਸਟੋਰ ਕਿਹੜਾ ਸੀ ਬਾਈ?
ਬਜਾਜ ਕਰਿਆਨਾ ਸਟੋਰ ਤੋਂ ਅਗਲਾ ਰਸਤਾ।
ਬਜਾਜ ਕਰਿਆਨਾ ਸਟੋਰ ਦੇ ਨਾਲ ਬਿਲਕੁਲ ਪਈ ਮੁੜਦੀ ਆ ਨਾ, ਉਹ ਸਿੱਧੀ ਪਈ ਜਿਹੜੀ ਜਾਲੀ ਲੱਗੀ ਹੋਈ ਆ, ਸਿੱਧੀ ਪਈ ਆ ਕੇ ਬਾਈ ਦੇ ਘਰੇ ਖਤਮ ਹੋਊਗੀ ਮਿੱਤਰੋ।
ਹਾਂ, ਬਸ ਖੇਤਾਂ ਚ ਆ ਜਾਂਦਾ।
ਗੱਲਬਾਤ ਲਈ ਨੰਬਰ ਨੋਟ ਕਰ ਲਓ ਬਾਈ ਦਾ। ਵੀਰੇ ਨੰਬਰ ਦੱਸਿਓ ਜੀ।
ਚੁਰਾਨਵੇਂ ਛੇ ਉਨਤਾਲੀ ਸਤਾਨਵੇਂ ਤਿੰਨ ਸੌ ਪੈਂਤੀ।
ਇੱਕ ਵਾਰੀ ਹੋਰ ਬੋਲੋ ਜੀ।
ਚੁਰਾਨਵੇਂ ਛੇ ਉਨਤਾਲੀ ਸਤਾਨਵੇਂ ਤਿੰਨ ਸੌ ਪੈਂਤੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਲਜਿੰਦਰ ਵੀਰੇ ਨਾਲ ਗੱਲਬਾਤ। ਪਿੰਡ ਨਵਾਂ ਕਿਲਾ, ਜ਼ਿਲ੍ਹਾ ਫਰੀਦਕੋਟ।